ਜਿੰਨਾਂ ਦੇ ਵੀ ਸੱਟ ਲੱਗਣ ਕਰਕੇ ਨਿਸ਼ਾਨ ਪੈ ਜਾਂਦਾ ਜੀ, ਜਾਂ ਸੱਟ ਲੱਗਣ ਕਰਕੇ ਰੇਸਾ ਪੈ ਜਾਂਦਾ, ਜ਼ਖਮ ਤੁਹਾਡਾ ਆਰਾਮ ਨਹੀਂ ਆਉਂਦਾ, ਤਾਂ ਤੁਸੀਂ ਨਾਰੀਅਲ ਦੀ ਜੀ ਆਹ ਚੀਜ਼ ਤਿਆਰ ਕਰਕੇ ਲਾ ਲਓ, ਤੁਹਾਡਾ ਜਿਹੜਾ ਜ਼ਖਮ ਹੈ ਉਹ ਹਫ਼ਤੇ ਦੇ ਵਿੱਚ ਆਰਾਮ ਆ ਜੂਗਾ ਜੀ। ਤੁਸੀਂ ਕਰਨਾ ਕੀ ਹੈ ਜੀ, ਇੱਕ ਖੋਪੇ ਦਾ ਗੁੱਟ ਲੈਣਾ ਗਾ, ਉਦੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਮੋਰਾ ਕਰਕੇ ਇਹਨੂੰ ਚੰਗੇ ਤਰੀਕੇ ਦੇ ਨਾਲ ਭੱਠੀ ਤੇ ਤੁਸੀਂ ਭੁੰਨ ਲਿਓ। ਉਹਨਾਂ ਚਿਰ ਭੁੰਨਣਾ ਜਿੰਨਾ ਚਿਰ ਇਹਦੇ ਕੋਲੇ ਨਾ ਬਣ ਜਾਣਾ, ਇਸ ਤਰੀਕੇ ਨਾਲ ਫਟਣ ਨਾ ਲੱਗ ਜੇ ਇਹ। ਜਦੋਂ ਐਨ ਚੰਗੇ ਤਰੀਕੇ ਦੇ ਨਾਲ ਭੁੰਨ ਗਿਆ ਜੀ, ਉਦੋਂ ਬਾਅਦ ਇਹਨੂੰ ਤੁਸੀਂ ਠੰਡਾ ਕਰ ਲਿਓ। ਠੰਡਾ ਕਰਨ ਤੋਂ ਬਾਅਦ ਤੁਸੀਂ ਕਰਨਾ ਕੀ, ਇਹਨੂੰ ਕਿਸੇ ਕੁੰਡੇ 'ਚ ਪਾ ਲਿਓ ਜੀ। ਕੁੰਡੇ 'ਚ ਪਾ ਕੇ ਇਹਨੂੰ ਤੁਸੀਂ ਪੋਲਾ ਪੋਲਾ ਰਗੜਨਾ, ਕਿਉਂਕਿ ਇਹ ਸਵਾਹ ਬਣ ਜਾਂਦੀ ਇਹਦੀ, ਨਹੀਂ ਉੱਡ ਜੂਗੀ ਜਦੋਂ ਤੁਸੀਂ ਰਗੜੋਗੇ। ਟਕਾਈ ਨਾਲ ਰਗੜਨਾ ਆਰਾਮ ਨਾਲ। ਦੇਖ ਸਕਦੇ ਹੋ ਕਿਵੇਂ ਹਲੇ ਅੱਗ ਵਿੱਚ ਹੈਗੀ, ਥੋੜ੍ਹਾ ਥੋੜ੍ਹਾ ਧੂੰਆਂ ਉੱਡਦਾ ਹੈਗਾ। ਇਹਦਾ ਚੰਗੇ ਤਰੀਕੇ ਨਾਲ ਤੁਸੀਂ ਪਾਊਡਰ ਤਿਆਰ ਕਰ ਲਿਓ। ਜਦੋਂ ਇਹਦਾ ਪਾਊਡਰ ਤਿਆਰ ਹੋ ਗਿਆ, ਇਹਨੂੰ ਤੁਸੀਂ ਕਿਸੇ ਕੌਲੀ ਦੇ ਵਿੱਚ ਪਾ ਲਿਓ। ਕੌਲੀ ਦੇ ਵਿੱਚ ਪਾਉਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਉਣਾ ਜੀ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਪਾ ਕੇ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਜਿੱਥੇ ਵੀ ਤੁਹਾਡੇ ਜ਼ਖਮ ਹੈ ਜੀ ਜਾਂ ਸੱਟ ਲੱਗਣ ਕਰਕੇ ਨਿਸ਼ਾਨ ਪੈ ਰਹੇਗਾ, ਉੱਥੇ ਤੁਸੀਂ ਇਹ ਲਾ ਲਓ। ਤੁਹਾਡਾ ਜਿਹੜਾ ਜ਼ਖਮ ਹੈ ਜਾਂ ਕਿਤੇ ਨਿਸ਼ਾਨ ਹੈ, ਉਹ ਹਫ਼ਤੇ ਦੇ ਵਿੱਚ ਆਰਾਮ ਆ ਜਾਊਗਾ ਜੀ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਇਹ ਕੰਮ ਆ ਜੇ ਜੀ।